ਕਿਉਂ ਬਾਬੇ, ਸਰਦਾਰੀ ਦਿਖਾਵਾਂ, ਸਰਦਾਰੀ ਕੀ ਹੁੰਦੀ ਆ? ਆਹ ਹੁੰਦੀ ਹੈ ਜੱਟਾਂ ਦੀ ਸਰਦਾਰੀ। ਗੇਟ 'ਚ ਵੜਦੇ ਆ, ਕਰਮਾਂ ਵਾਲੀਆਂ ਮੱਥੇ ਲੱਗਣ ਨਾ। ਇਹ ਨਹੀਂ ਘਰ ਦੇ ਪਿੱਛੇ ਲੁਕੋ ਕੇ ਵੀ ਇਹ ਤਾਂ ਟੌਰ ਗਾਲਦੀਆਂ। ਟੌਰ ਸੱਜਣੋ ਘਰਾਂ ਦੀ ਇਹ ਬਣਾਉਂਦੀਆਂ। ਜਿਹੜੇ ਭਰਾਵਾਂ ਦੇ ਘਰੇ ਇਹ ਹੈਗੀਆਂ ਨਾ, ਡੋਲੂ ਚੱਕ ਕੇ ਡੇਅਰੀ ਤੇ ਜਾਣਾ ਸਰਦਾਰੀ ਨਹੀਂ, ਚਿੱਟੇ ਪਾ ਕੇ ਡੋਲੂ ਚੱਕ ਕੇ ਜਾਓ, ਦੁੱਧ ਪਾਉਣ ਜਾਓ ਸੱਜਣੋ, ਉਹ ਸਰਦਾਰੀ ਆ। ਤੇ ਘਰੇ ਖੁੱਲ੍ਹਾ ਦੁੱਧ ਘਿਓ ਹੋਵੇ, ਆਹਾ ਹਾ, ਫੇਰ ਬਣਦੀ ਹੈ ਗੱਲ। ਕਿਉਂ ਬਾਬੇ, ਸਰਦਾਰੀ ਦਿਖਾਵਾਂ, ਸਰਦਾਰੀ ਕੀ ਹੁੰਦੀ ਆ? ਆਹ ਹੁੰਦੀ ਹੈ ਜੱਟਾਂ ਦੀ ਸਰਦਾਰੀ। ਗੇਟ 'ਚ ਵੜਦੇ ਆ, ਕਰਮਾਂ ਵਾਲੀਆਂ ਮੱਥੇ ਲੱਗਣ ਨਾ। ਇਹ ਨਹੀਂ ਘਰ ਦੇ ਪਿੱਛੇ ਲੁਕੋ ਕੇ ਵੀ ਇਹ ਤਾਂ ਟੌਰ ਗਾਲਦੀਆਂ। ਟੌਰ ਸੱਜਣੋ ਘਰਾਂ ਦੀ ਇਹ ਬਣਾਉਂਦੀਆਂ। ਜਿਹੜੇ ਭਰਾਵਾਂ ਦੇ ਘਰੇ ਇਹ ਹੈਗੀਆਂ ਨਾ, ਡੋਲੂ ਚੱਕ ਕੇ ਡੇਅਰੀ ਤੇ ਜਾਣਾ ਸਰਦਾਰੀ ਨਹੀਂ, ਚਿੱਟੇ ਪਾ ਕੇ ਡੋਲੂ ਚੱਕ ਕੇ ਜਾਓ, ਦੁੱਧ ਪਾਉਣ ਜਾਓ ਸੱਜਣੋ, ਉਹ ਸਰਦਾਰੀ ਆ। ਤੇ ਘਰੇ ਖੁੱਲ੍ਹਾ ਦੁੱਧ ਘਿਓ ਹੋਵੇ, ਆਹਾ ਹਾ, ਫੇਰ ਬਣਦੀ ਹੈ ਗੱਲ।